ਦੇਖੋ, ਇਹ ਹੁਣ ਜੋ ਅਸੀਂ ਮਹਿਸੂਸ ਕਰ ਰਹੇ ਹਾਂ ਵੀ ਇਹ ਯੂਨੀਵਰਸਿਟੀ ਤੱਕ ਸੀਮਿਤ ਨਹੀਂ ਹੈ ਇਸ਼ੂ। ਇਹ ਹੁਣ ਪੰਜਾਬ ਦੇ ਨਾਲ ਇੱਕ ਬਹੁਤ ਵੱਡੇ ਜਿਹੜਾ ਧੱਕਿਆਂ ਦੀ ਇੱਕ ਜੋ ਲੜੀ ਚੱਲ ਰਹੀ ਹੈ, ਉਹਦਾ ਇੱਕ ਹਿੱਸਾ ਬਣ ਚੁੱਕੀ ਹੈ। ਦੇਖੋ, ਕੋਈ ਲੋੜ ਨਹੀਂ ਸੀ ਸਰਕਾਰ ਨੂੰ ਸਿੰਡੀਕੇਟ ਦੀਆਂ ਚੋਣਾਂ ਖਤਮ ਕਰਨ ਦੀ ਜਾਂ ਸੈਨੇਟ ਦੀਆਂ ਚੋਣਾਂ ਖਤਮ ਕਰਨ ਦੀ। ਇਹ ਜਾਣਬੁੱਝ ਕੇ ਜਿਹੜਾ ਹੈ ਪੰਜਾਬ ਨੂੰ ਤੰਗ ਕਰਨ ਵਾਸਤੇ ਜਾਂ ਪੰਜਾਬ ਦੇ ਹੱਕ ਖੋਹਣ ਵਾਸਤੇ ਸਾਰਾ ਕੁਝ ਸਮੇਂ-ਸਮੇਂ ਤੇ ਇਹ ਕਰ ਰਹੇ ਨੇ। ਤੇ ਮੈਂ ਤਾਂ ਇਹ ਕਹਾਂਗਾ ਵੀ ਬੀਜੇਪੀ ਦੀ ਬਦਕਿਸਮਤੀ ਸਮਝੋ ਵੀ ਉਹਨਾਂ ਦੇ ਮਨ 'ਚ ਇੰਨਾ ਚਿਰ ਜਿਹੜਾ ਹੈ, ਪਹਿਲਾਂ ਕਿਸਾਨ ਸੰਘਰਸ਼ ਹੋਇਆ, ਉਸ ਤੋਂ ਬਾਅਦ ਇਹ ਸਿੱਖੇ ਨਹੀਂ ਕੁਛ, ਅੱਜ ਵੀ ਉਹੀ ਰਸਤੇ ਤੇ ਤੁਰੇ ਹੋਏ ਨੇ। ਫਿਰ ਪਾਣੀ ਇਹਨਾਂ ਨੇ ਉੱਥੇ ਡੈਮ ਤੇ ਜਿਹੜੀ ਆਪਦੀ ਫੋਰਸ ਲਾਤੀ। ਸੋ ਕੁਛ ਨਾ ਕੁਛ ਰੋਜ਼ ਨਵੀਂ ਗੱਲ ਜਿਹੜੀ ਹੈ ਪੰਜਾਬ ਵਿਰੋਧੀ ਕਰ ਰਹੇ ਨੇ। ਅਸੀਂ ਇਹਦਾ ਪੂਰੇ ਸਖਤ ਸ਼ਬਦਾਂ ਨਾਲ ਖੰਡਨ ਕਰਦੇ ਹਾਂ। ਤੇ ਭਾਵੇਂ ਇਹਨਾਂ ਨੇ ਦੁਬਾਰੇ ਉਹ ਨੋਟੀਫਿਕੇਸ਼ਨ ਵਿਡਰਾਅ ਕਰ ਲਿਆ, ਪਰ ਹੁਣ ਲੜਾਈ ਲੋਕਾਂ ਦੀ ਹੈ ਵੀ ਸਟੂਡੈਂਟਸ ਦੀ ਵੀ ਜਦ ਤੱਕ ਚੋਣਾਂ ਨਹੀਂ ਹੁੰਦੀਆਂ ਓਨਾ ਚਿਰ ਅਸੀਂ ਧਰਨਾ ਜਾਰੀ ਰੱਖਾਂ। ਤੇ ਨਾਲੇ ਇਹਦਾ ਦਾਇਰਾ ਹੋਰ ਵੱਡਾ ਹੋ ਗਿਆ, ਲੋਕਾਂ ਦੀਆਂ ਭਾਵਨਾ ਇੰਨੀਆਂ ਜੁੜ ਗਈਆਂ ਵੀ ਹੁਣ ਤਾਂ ਵੱਡੀ ਮੰਗ ਉੱਥੇ ਹੋ ਰਹੀ ਹੈ ਵੀ ਪੰਜਾਬ ਦੇ ਪਾਣੀ ਤੇ ਪੰਜਾਬ ਦੀ ਰਾਜਧਾਨੀ, ਇਹ ਦੋ ਵੀ ਅਸੀਂ ਹੁਣ ਜਿਹੜਾ ਲੈ ਕੇ ਹਟਣਾ ਹੈਗਾ। ਸੋ ਇੱਥੋਂ ਤੱਕ ਜਿਹੜੀ ਇਹ ਗੱਲ ਇਹ ਵੱਧ ਚੁੱਕੀ ਹੈ ਤੇ ਇਹਦੇ ਵਾਸਤੇ ਸਿਰਫ ਤੇ ਸਿਰਫ ਜਿਹੜੀ ਹੈ ਕੇਂਦਰ ਸਰਕਾਰ ਜ਼ਿੰਮੇਵਾਰ ਹੈ।
ਇੱਕ ਸਮਝੌਤੇ ਦੀ ਗੱਲ ਤੁਹਾਡੇ ਨਾਲ ਕਿਤੇ ਹੁੰਦੀ, ਤੁਸੀਂ ਅਕਸਰ ਇਹੀ ਕਹਿੰਦੇ ਸੀ ਵੀ ਜੇ ਕਿਸਾਨਾਂ ਦੀਆਂ ਮੰਗਾਂ ਜਾਂ ਬੰਦੀ ਸਿੰਘਾਂ ਦੀਆਂ ਜਾਂ ਪੰਜਾਬ ਦੇ ਮਸਲਿਆਂ ਦਾ ਕੋਈ ਹੱਲ ਹੋਊ ਤਾਂ ਭਾਜਪਾ ਨਾਲ ਸਮਝੌਤਾ, ਪਰ ਭਾਜਪਾ ਤਾਂ ਲਗਾਤਾਰ ਉਹ ਤੋਂ ਵੀ ਅੱਗੇ ਵੱਧ ਗਈ ਪਿਛਲਿਆਂ ਤੇ।
ਨਹੀਂ, ਮੈਨੂੰ ਨਹੀਂ ਲੱਗਦਾ ਹੁਣ ਕੋਈ ਗੁੰਜਾਇਸ਼ ਰਹਿ ਗਈ ਹੈ ਭਾਜਪਾ ਨਾਲ ਸਮਝੌਤੇ ਦੀ, ਕਿਉਂਕਿ ਉਹਨਾਂ ਨੇ ਜਿਹੜੀ ਮਨਸ਼ਾ ਹੈ ਨਾ, ਜਿਹੜੀ ਸਾਨੂੰ ਸੀਗਾ ਵੀ ਸ਼ਾਇਦ ਪੰਜਾਬ ਬਾਰੇ ਸੋਚਣ, ਪੰਜਾਬ ਦੇ ਕੋਈ ਮਸਲੇ ਹੱਲ ਕਰਨ, ਪਰ ਇਹਨਾਂ ਦੀ ਮੈਨੂੰ ਨਹੀਂ ਲੱਗਦਾ ਇੱਧਰ ਨੂੰ ਕੋਈ ਸੋਚ ਵੀ ਹੈ। ਸੋ ਇਸ ਇਹਨਾਂ ਰੂਪ ਦੇ ਵਿੱਚ ਤਾਂ ਕੋਈ ਮਤਲਬ ਹੀ ਨਹੀਂ ਕੋਈ ਸਮਝੌਤਾ ਹੋਵੇ।
ਇੱਕ
ਨਤੀਜੇ ਆਉਣੇ ਨੇ। ਸਾਨੂੰ ਇਸ ਗੱਲ ਦਾ ਪੂਰਾ ਵਿਸ਼ਵਾਸ ਹੈ ਕਿ ਸਾਡੇ ਜੋ ਉਮੀਦਵਾਰ ਮਨਦੀਪ ਸਿੰਘ ਨੂੰ ਬਹੁਤ ਵੱਡੀ ਜਿਹੜੀ ਹੈ ਜਿੱਤ ਪ੍ਰਾਪਤ ਹੋਏਗੀ। ਲੋਕਾਂ ਨੇ ਅੰਦਰ ਖਾਤੇ ਇਹ ਭਾਵਨਾ ਸੀ ਲੋਕਾਂ ਦੇ ਮਨ ਵਿੱਚ ਵੀ ਅਸੀਂ ਪੰਥਕ ਉਮੀਦਵਾਰ ਨੂੰ ਜਿਤਾਉਣਾ, ਤੇ ਜਿਹੜੇ ਉਮੀਦਵਾਰ ਸੀ ਉਹਨਾਂ 'ਚ ਇੱਕੋ ਹੀ ਇੱਕ ਪੰਥਕ ਸੋਚ ਵਾਲਾ ਇੱਕੋ ਹੀ ਉਮੀਦਵਾਰ ਸੀ, ਉਹ ਸੀ ਭਾਈ ਮਨਦੀਪ ਸਿੰਘ। ਤੇ ਬਾਕੀ ਅਕਾਲੀ ਦਲ ਜਾਂ ਹੋਰ ਬਾਦਲ ਵਾਲੇ ਉਹ ਕਹੀ ਜਾਂਦੇ ਨੇ, ਪਰ ਉਹਨਾਂ 'ਚ ਪੰਥਕ ਵਾਲੀ ਗੱਲ ਤਾਂ ਹੈ ਨਹੀਂ, ਨਾ ਉਹਨਾਂ ਦੀ ਸੋਚ ਹੈ, ਨਾ ਉਹਨਾਂ ਦੀ ਵਿਚਾਰਧਾਰਾ ਹੈ। ਉਹਦਾ ਮੌਕਾ ਪ੍ਰਸਤ ਸਾਰੇ ਇਕੱਠੇ ਹੋਏ, ਗੈਂਗਸਟਰ ਦੀ ਨੂੰ ਇਹਨਾਂ ਨੇ ਟਿਕਟ ਦਿੱਤੀ, ਉਹਨੇ ਅੱਗੇ ਆਪਦੀ ਸੱਸ ਨੂੰ ਲੜਾਇਆ, ਚਲੋ ਜਿਹਨੂੰ ਵੀ, ਪਰ ਟਿਕਟ ਤਾਂ ਇਹਨਾਂ ਨੇ ਬੈਂਸ ਬਾਂਸ ਨੂੰ ਜਿਹੜਾ ਹੈ ਬਾਠ ਨੂੰ ਦਿੱਤੀ ਸੀ। ਤੇ ਲੋਕ ਕਿਉਂਕਿ ਉੱਥੋਂ ਦੇ ਦੁਖੀ ਨੇ, ਲੋਕ ਨਸ਼ਿਆਂ ਤੋਂ ਤੇ ਗੈਂਗਸਟਰਵਾਦ ਤੋਂ ਇੰਨੀ ਬੁਰੀ ਤਰ੍ਹਾਂ ਪ੍ਰਭਾਵਿਤ ਨੇ ਕਿ ਉਹ ਚੰਗੇ ਇੱਕ ਉਹ ਐਸੇ ਵਿਅਕਤੀ ਨੂੰ ਲਿਆਉਣਾ ਚਾਹੁੰਦੇ ਨੇ ਜਿਹੜਾ ਇਹਨਾਂ ਦੋਨਾਂ ਚੀਜ਼ਾਂ ਤੋਂ ਦੂਰ ਵੀ ਹੋਵੇ ਤੇ ਇਹਨਾਂ ਦੇ ਖਿਲਾਫ ਲੜਾਈ ਲੜਨ ਦੀ ਵੀ ਸਮਰੱਥਾ ਰੱਖਦਾ ਹੋਵੇ।
ਸਰ, ਕੋਈ ਸਮਝੌਤਾ ਹੋਣ ਦੀ ਕੋਈ ਹੈ ਉਮੀਦ? ਕਿਉਂਕਿ ਜਿਵੇਂ ਪੰਥਕ ਅੱਜ ਆਏ ਸੁਖਬੀਰ ਬਾਦਲ ਅਲੱਗ ਹੋ ਗਏ ਜਾਂ
ਦੇਖੋ, ਸਮਝੌਤੇ ਦੀ ਸਾਡੇ ਵੱਲੋਂ ਤਾਂ ਕਦੇ ਵੀ ਕੋਈ ਅੜਚਣ ਨਹੀਂ ਸੀ। ਅਸੀਂ ਤਾਂ ਇੱਕੋ ਹੀ ਕਹਿੰਦੇ ਹਾਂ ਵੀ ਲੋਕਾਂ ਦੀਆਂ ਭਾਵਨਾਵਾਂ ਨੂੰ ਮੱਦੇ ਰੱਖਦੇ ਹੋਏ ਸੁਖਬੀਰ ਸਿੰਘ ਬਾਦਲ ਪਿੱਛੇ ਹਟ ਜਾਣ ਕੁਝ ਸਮੇਂ ਲਈ, ਬਿਲਕੁਲ ਸਾਰਾ ਕੁਝ ਹੁੰਦਾ, ਪਰ ਮੈਨੂੰ ਨਹੀਂ ਲੱਗਦਾ ਉਹਨਾਂ ਦੇ ਮਨ ਵਿੱਚ ਕੋਈ ਪੰਥਕ ਏਕਤਾ ਬਾਰੇ ਜਾਂ ਪੰਥਕ ਨੂੰ ਜਿਹੜੇ ਨੇ ਪੰਥ ਨੂੰ ਇਕੱਠਾ ਕਰਨ ਦੀ ਕੋਈ ਸੋਚ ਨਹੀਂ ਹੈ। ਉਹ ਤਾਂ ਸਿਰਫ ਆਪਦੀ ਨਿੱਜੀ ਹਉਮੈ ਤੇ ਆਪਦਾ ਨਿਜਵਾਦ ਹੀ ਉਹਨਾਂ ਨੇ ਮੂਹਰੇ ਰੱਖਿਆ।
ਸਰ।